ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਬਲਾਕ ਰੁੜਕਾ ਕਲਾਂ ਦੇ ਅਧੀਨ ਪੈਂਦੇ ਬਲਾਕ ਸੰਮਤੀ ਜੋਨ ਪਾਸਲਾ ਤੋਂ ਸਰਪੰਚ ਗੁਰਵਿੰਦਰ ਸਿੰਘ ਦੀ ਧਰਮਪਤਨੀ ਜਸਪਾਲ ਕੌਰ ਅਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨਗੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਰਪੰਚ ਗੁਰਵਿੰਦਰ ਸਿੰਘ ਨੇ ਕਿਹਾ ਕਿ ਉਹਨਾਂ ਆਪ ਪਿੰਡ ਪਾਸਲਾ ਦੇ ਸਰਪੰਚ ਦੀ ਚੋਣ ਵੀ ਆਜ਼ਾਦ ਉਮੀਦਵਾਰ ਵਜੋਂ ਲੜੀ ਸੀ, ਜਿਸ ਤੇ ਪਿੰਡ ਵਾਸੀਆਂ ਨੇ ਉਹਨਾਂ ਨੂੰ ਮਾਣ ਬਖਸ਼ਿਆ। ਉਹਨਾਂ ਕਿਹਾ ਕਿ ਹੁਣ ਬਲਾਕ ਸੰਮਤੀ ਜੋਨ ਪਾਸਲਾ ਤੋਂ ਵੀ ਮੇਰੀ ਪਤਨੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨਗੇ। ਇਸ ਮੌਕੇ ਜਥੇਦਾਰ ਗੁਰਦਾਵਰ ਸਿੰਘ ਪੰਚ, ਰਾਮਕ੍ਰਿਸ਼ਨ, ਡਾਕਟਰ ਚਮਕੌਰ ਪਾਸਲਾ, ਬੂਟਾ ਸਿੰਘ, ਸੋਢੀ ਸਿੰਘ ਪ੍ਰਧਾਨ ਤੋਂ ਇਲਾਵਾ ਪਿੰਡ ਵਾਸੀ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਵਿੰਦਰ ਸਿੰਘ, ਸਰਪੰਚ ਪਿੰਡ ਪਾਸਲਾ। ਪਿੰਡ ਪਾਸਲਾ ਦੀਆਂ ਸੰਗਤਾਂ, ਖੋਜਪੁਰ ਦੀਆਂ ਸੰਗਤਾਂ, ਪਿੰਡ ਜੈਤੋਵਾਲ ਦੀ ਸੰਗਤ, ਸਾਡੇ ਨਾਲ ਲੱਗਦੇ ਪਿੰਡ ਤੱਗੜਾਂ ਦੀਆਂ ਸੰਗਤਾਂ ਤੇ ਨਾਲ ਦੂਜਾ ਪਿੰਡ ਸਾਡੇ ਸੈਦੋਵਾਲ ਹੈਗਾ ਜੀ। ਇਹ ਪੰਜਾਂ ਪਿੰਡਾਂ ਦੀ ਬਲਾਕ ਸੰਮਤੀ ਦੀ ਇਲੈਕਸ਼ਨ ਆਈ ਆ ਜੀ। ਮੈਂ ਆਪਣੀ ਵਾਈਫ ਜਸਪਾਲ ਕੌਰ ਨੂੰ ਖੜ੍ਹਿਆ ਕੀਤਾ ਜੀ ਬਲਾਕ ਸੰਮਤੀ ਲੜਨ ਲਈ। ਇਸ ਲਈ ਮੈਂ ਸਾਰੇ ਨਗਰ ਨਿਵਾਸੀ, ਜਿੰਨੇ ਪਿੰਡਾਂ ਦਾ ਮੈਂ ਨਾਂ ਲਿਆ, ਇਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਅਸੀਂ ਆਜ਼ਾਦ ਤੌਰ ਤੇ ਖੜ੍ਹੇ ਹਾਂ। ਅਸੀਂ ਸਰਪੰਚੀ ਵੀ ਅੱਗੇ ਪਾਸਲੇ ਦੀ ਆਜ਼ਾਦ ਲੜੀ ਸੀ, ਹੁਣ ਅਸੀਂ ਬਲਾਕ ਸੰਮਤੀ ਵੀ ਆਜ਼ਾਦ ਲੜ ਰਹੇ ਹਾਂ। ਜਿੰਨੀਆਂ ਸਿਆਸੀ ਪਾਰਟੀਆਂ ਪੰਜਾਬ ਦੀਆਂ ਸਾਡੇ ਲਈ ਸਾਰੀਆਂ ਹੀ ਸਤਿਕਾਰਯੋਗ ਆ, ਅਸੀਂ ਸਾਰਿਆਂ ਦਾ ਹੀ ਸਤਿਕਾਰ ਕਰਦੇ ਹਾਂ। ਪਾਰਟੀਆਂ ਵੀ ਸਾਰੀਆਂ, ਸਾਰੇ ਜਿੰਨੀਆਂ ਵੀ ਹੈਗੀਆਂ ਸਾਡਾ ਸਤਿਕਾਰ ਕਰਦੀਆਂ। ਅਸੀਂ ਸਾਰੀਆਂ ਪਾਰਟੀਆਂ ਦਾ ਧੰਨਵਾਦ ਕਰਦੇ ਹਾਂ, ਸਾਰੇ ਨਗਰ ਨਿਵਾਸੀਆਂ ਨੂੰ ਫੇਰ ਜਿੰਨੇ ਪਿੰਡਾਂ ਦਾ ਮੈਂ ਨਾਮ ਲਿਆ, ਵਿਸ਼ਵਾਸ ਦਿਵਾਉਣਾ ਵੀ ਮੈਂ ਆਪਣੀ ਵਾਈਫ ਨੂੰ ਆਜ਼ਾਦ ਤੌਰ ਤੇ, ਕਿਸੇ ਪਾਰਟੀ ਦੇ ਚਿੰਨ੍ਹ ਤੋਂ ਅਸੀਂ ਇਲੈਕਸ਼ਨ ਨਹੀਂ ਲੜ ਰਹੇ, ਅਸੀਂ ਆਜ਼ਾਦ ਤੌਰ ਤੇ ਲੜ ਰਹੇ ਹਾਂ। ਇਸ ਲਈ ਮੇਰੀ ਇਸ ਬੇਨਤੀ ਨੂੰ ਪ੍ਰਵਾਨ ਕੀਤਾ ਜਾਵੇ। ਇਹ ਪਹਿਲੀ ਤੇ ਅਖੀਰਲੀ ਬੇਨਤੀ ਆ ਜੀ। ਇਸ ਨੂੰ ਸਾਰੀਆਂ ਸੰਗਤਾਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।